ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹਲਾ 3 ਜੀ ਸੱਚੇ ਭੁਰਖ ਨਾਮਾਰ ਮਨ ਮੁਗ ਭੁਲੇ ਅੰਧ ਗਵਾਰ ਦੇਖਿਆ ਕੈ ਤਨ ਸਦਾ ਦੁਖ ਹੋਏ ਨਾ ਸਾਜ ਜਾਏ ਨਾ ਪ੍ਰਾਪਤ ਹੋਏ ਆਚਾਰ ਤਨ ਸੱਚੇ ਮੂਰਖ ਗਾਵਾਰ ਮਨੁਕ ਕੁਲੇ ਅੰਧ ਗਾਵਾਰ ਬਿਖਿਆ ਕੈ ਤਨ ਸਦਾ ਦੁਖ ਹੋਏ ਨਾ ਸਾਥ ਜਾਏ ਨ ਬਰਾਪਰ ਹੋਏ ਕਾਚਾ ਤਨ ਗੁਰਮਤੀ ਪਾਏ ਕਾਚਾ ਤਨ ਕੋਨ ਆਵੇ ਜਾਏ ਰਹਾ ਮਨ ਮੁਕੂ ਭੁਲੇ ਸਭੁ ਭਰੇ ਗਾਲ ਪਉ ਜਲ ਡੂਬੇ ਨਾ ਕੋ ਵਾਰ ਨਾ ਪਾਰ ਅਕੁਰ ਪਿੱਟੇ ਪੁਰੇ ਪਾਗ ਸਾਚਰ ਤੇ ਐਸ ਬੈਰਾਦ ਚਾਹੁਕ ਮੈਂ ਅੰਮ੍ਰਿਤ ਸਾਜੀ ਬਾਣੀ ਪੁਰੇ ਪਾਗ ਹਰਨਾ ਮਸ ਮਾੜੀ ਸੇਦ ਸਬਦੋਏ ਪੂਰੇ ਪਾਲ ਪਰਪਤ ਹੋਏ ਸਭ ਵਿੱਚ ਸਾਚਾ ਸਾਚਾ ਹੈ ਸੋਏ ਉਤਮ ਬ੍ਰਹਮ ਪਛਾਣੇ ਕੋਏ ਸੱਚ ਸਾਚਾ ਸੱਚ ਆਪ ਦਰਾਏ ਨਾਨਕ ਆਪੇ ਵਖੈ ਆਪੇ ਸੱਚ ਲਾਏ ਸਭ ਕਿਛ ਸੱਚਾ ਸੱਚਾ ਹੈ ਸੋਏ ਉਤਮ ਬ੍ਰਹਮ ਪਛਾਣੈ ਕੋਏ ਸੱਚ ਸਾਜਾ ਸੱਚਾ ਤੁੜੜਾਏ ਨਾ ਰਿਕੇ ਆਪੇ ਵੇਖੈ ਆਪੇ ਸੱਚ ਲਾਏ Vai tu te ka ta sa Vai